ਪੁੱਤ, ਆਪਣਾ ਕਿਹੜਾ ਮਹੀਨਾ ਚੱਲਦਾ ਪਿਆ? ਪੋਹ ਦਾ ਮਹੀਨਾ। ਤੇ ਸਿੱਖਾਂ ਲਈ ਇਹ ਕਿਹੜਾ ਮਹੀਨਾ ਹੁੰਦਾ? ਸ਼ਹੀਦੀਆਂ ਦਾ, ਬਿਲਕੁਲ। ਤੇ ਆਪਾਂ ਕੋਈ ਵੀ ਕੀ ਨਹੀਂ ਕਰਨਾ ਇਸ ਮਹੀਨੇ? ਹਾਂਜੀ, ਸੈਲੀਬ੍ਰੇਸ਼ਨ ਨਹੀਂ ਕਰਨੀ। ਆਪਾਂ ਕ੍ਰਿਸਮਸ ਆ ਰਹੀ ਹੈ ਨਾ 25 ਦਸੰਬਰ ਨੂੰ, ਆਪਾਂ ਨਹੀਂ ਮਨਾਉਣੀ ਉਹ, ਤੁਸੀਂ ਸਾਰੇ ਬੱਚਿਆਂ ਨੇ, ਠੀਕ ਆ? ਤੇ ਆਪਣੇ ਗੁਰਸਿੱਖ ਪੰਜਾਬੀ ਬੱਚਿਆਂ ਨੂੰ ਵੀ ਦੱਸਣਾ ਵੀ ਅਸੀਂ ਕ੍ਰਿਸਮਸ ਨਹੀਂ ਮਨਾਉਣੀ, ਪਰ ਆਪਾਂ ਨਫ਼ਰਤ ਨਹੀਂ ਕਰਦੇ ਕਿਸੇ ਧਰਮ ਤੋਂ। ਕਿਉਂ ਨਹੀਂ ਮਨਾਉਣੀ ਆਪਾਂ? ਕਿਉਂਕਿ ਸਾਡੇ ਸ਼ਹੀਦੀ ਦਿਹਾੜੇ ਨੇ, ਠੀਕ ਆ? ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਯਾਦ ਵਿੱਚ ਰਹਿਣਾ। ਚਾਰ ਸਾਹਿਬਜ਼ਾਦੇ ਤੇ ਸਮੂਹ ਸਿੰਘ ਤੇ ਸਿੰਘਣੀਆਂ ਬੱਚੇ ਸ਼ਹੀਦ ਹੋਏ ਸੀ ਇਸ ਮਹੀਨੇ। ਤੇ ਆਪਾਂ ਵਾਹਿਗੁਰੂ ਗੁਰਮੰਤਰ ਦਾ ਜਾਪ ਕਰਨਾ। ਆਪਾਂ ਇਹੀ ਮੈਸੇਜ ਦੇਣਾ ਵੀ ਇਸ ਮਹੀਨੇ, ਇਸ ਹਫਤੇ ਵੱਧ ਤੋਂ ਵੱਧ ਗੁਰਬਾਣੀ ਪੜੋ, ਘਰ ਦੇ ਵਿੱਚ ਸਾਦਾ ਭੋਜਨ ਛਕੋ, ਕੋਈ ਵੀ ਘਰ ਦੇ ਵਿੱਚ ਬਰਥਡੇ ਨਹੀਂ ਮਨਾਉਣਾਗਾ, ਕੋਈ ਵਿਆਹ ਸ਼ਾਦੀ ਨਹੀਂ ਕਰਨੀ, ਸਾਦੇ ਰਹਿਣਾ ਤੇ ਮਹਾਰਾਜ ਸਾਹਿਬ ਦੀ ਯਾਦ 'ਚ ਰਹਿਣਾ। ਤੇ ਪਵਿੱਤਰ ਹਫਤਾ ਇਹ ਸਾਡੇ ਲਈ ਤੇ ਸਭ ਤੋਂ ਵੱਧ ਜਿਹੜਾ ਇਤਿਹਾਸਕ ਮਹੀਨਾ ਪੋਹ ਦਾ ਸਾਡੇ ਲਈ, ਕਿਉਂਕਿ ਜੇ ਗੁਰੂ ਸਾਹਿਬ ਉਸ ਸਮੇਂ ਕੁਰਬਾਨੀ ਨਾ ਦਿੰਦੇ, ਨਾ ਮੈਂ ਇੱਥੇ ਖੜੀ ਹੋਣਾ ਸੀ ਤੇ ਨਾ ਤੁਸੀਂ ਇੱਥੇ ਬੈਠੇ ਹੋਣਾ ਸੀ। ਆਪਾਂ ਸਾਰਿਆਂ ਨੇ ਕੀ ਹੋਣਾ ਸੀ? ਮੁਸਲਮਾਨ, ਕਿਉਂਕਿ ਔਰੰਗਜ਼ੇਬ ਉਸ ਸਮੇਂ ਧੱਕੇ ਨਾਲ ਸਾਰਿਆਂ ਦਾ।